ਵੀ ਇੱਕ ਨਵੀਂ ਵੈਰਾਈਟੀ BR 135 ਆ ਰਹੀ ਹੈ ਜੀ, ਉਹਦੇ ਰਿਗਾਰਡਿੰਗ ਅਸੀਂ ਕਰ ਰਹੇ ਹਾਂ ਜੀ। ਬਹੁਤ ਚੰਗੀ ਵੈਰਾਈਟੀ ਹੈ ਜੀ, ਡਿੱਗਦੀ ਨਹੀਂ ਹੈ, ਬਿਮਾਰੀ ਕੋਈ ਨਹੀਂ ਹੈ, ਚੰਗੇ ਝਾੜ ਵਾਲੀ। ਇਹਦਾ ਟਾਈਮ ਘੱਟ ਹੈ ਜੀ, ਟਾਈਮ ਘੱਟ ਹੈ। ਕੋਈ ਵੀ ਫਸਲ ਹੈ ਜਿਹੜੀ ਝੋਨੇ ਵਾਲੀ ਖਾਸ ਕਰਕੇ, ਜਿੰਨਾ ਘੱਟ ਟਾਈਮ ਲਊਗੀ, ਉਨੀਆਂ ਬਿਮਾਰੀਆਂ ਘੱਟ ਆਉਣਗੀਆਂ ਜੀ, ਓਨਾ ਖਰਚਾ ਘੱਟ ਆਊਗਾ, ਓਨਾ ਜ਼ਿਮੀਂਦਾਰ। ਝਾੜ ਵੀ ਬਹੁਤ ਵਧੀਆ ਜੀ ਇਹਦਾ, ਤਕਰੀਬਨ 30 ਕੁਇੰਟਲ ਘੱਟ ਤੋਂ ਘੱਟ ਝਾੜ।
ਸੋ ਕਿਸਾਨ ਭਰਾਵੋ, ਇਹ ਵੀਡੀਓ ਕਿਸਾਨ ਮੇਲੇ ਦੀ ਆ ਲੁਧਿਆਣੇ ਦੀ। ਇਹ ਨਵੀਂ ਵੈਰਾਈਟੀ ਜਿਹੜੀ ਆ, ਇਹ ਦੱਸ ਰਹੇ ਆ PR 135। ਇਹਨਾਂ ਦੇ ਦੱਸਣ ਮੁਤਾਬਕ ਬਹੁਤ ਵਧੀਆ ਵੈਰਾਈਟੀ ਆ, ਜਲਦੀ ਪੱਕਦੀ ਆ ਅਤੇ ਮੇਨ ਇਹਦੀ ਖਾਸੀਅਤ ਇਹ ਆ ਵੀ ਇਹ ਡਿੱਗਦੀ ਨਹੀਂ ਗੀ ਆ ਮੀਂਹ ਹਨੇਰੀ ਦੇ ਵਿੱਚ। ਪਰਾਲੀ ਇਹਦੀ ਜਿਹੜੀ ਆ ਬਹੁਤ ਮੋਟੀ ਆ। ਸੋ ਬੀਜ ਤੁਸੀਂ ਜ਼ਰੂਰ ਲਓ, ਪਰ ਇਹਨੂੰ ਟਰਾਇਲ ਵਜੋਂ ਤੁਸੀਂ ਇੱਕ ਜਾਂ ਦੋ ਕਿੱਲੇ ਬੀਜ ਕੇ ਵੇਖਿਓ ਪਹਿਲਾਂ, ਇਹਦਾ ਕੀ ਰਿਜ਼ਲਟ ਨਿਕਲਦਾ ਵਾ। ਸਾਰਾ ਜਿਹੜਾ ਵਾ ਇਹਨੂੰ ਨਾ ਲਾਇਓ। ਸੋ ਇਹਨਾਂ ਦੇ ਦੱਸਣ ਮੁਤਾਬਕ ਜਿਹੜੀ ਆ ਵੈਰਾਈਟੀ ਬਹੁਤ ਵਧੀਆ ਵਾ, ਛੇਤੀ ਪੈਲੀ ਵਿਹਲੀ ਹੁੰਦੀ ਆ, ਖਾਦ ਵੀ ਘੱਟ ਲੈਂਦੀ ਆ ਅਤੇ ਝਾੜ ਜਿਹੜਾ ਘੱਟ ਤੋਂ ਘੱਟ ਇਹਨਾਂ 30 ਕੁਇੰਟਲ ਦੱਸਿਆ, ਵੱਧ ਵੀ ਨਿਕਲ ਸਕਦਾ ਵਾ। ਬਾਕੀ ਆਪਾਂ ਬੀਜ ਕੇ ਅਤੇ ਫਿਰ ਇਹਦਾ ਰਿਜ਼ਲਟ ਕੱਢਾਂਗੇ, ਕੀ ਰਿਜ਼ਲਟ ਨਿਕਲਦਾ। ਧੰਨਵਾਦ।